ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਉਸ ਸੁਹਾਵਣੇ ਦਿਨਾਂ ਬਾਰੇ, ਯਾਨੀ ਕਿ ਬਚਪਨ ਦੇ ਦਿਨਾਂ ਬਾਰੇ। ਅੱਜ ਦੀ ਇਸ ਵੀਡੀਓ ਦਾ ਵਿਸ਼ਾ ਹੈ ਬਚਪਨ, ਕਿਉਂਕਿ ਬਚਪਨ ਇੱਕ ਐਸਾ ਸਮਾਂ ਹੈ ਜਿਸ ਦੇ ਵਿੱਚ ਨਾ ਕੋਈ ਸਾਨੂੰ ਫਿਕਰ ਫਾਕਾ ਹੁੰਦਾ, ਨਾ ਕੋਈ ਜ਼ਿੰਮੇਵਾਰੀਆਂ ਦਾ ਬੋਝ ਹੁੰਦਾ ਹੈ ਤੇ ਨਾ ਹੀ ਕੋਈ ਬਹੁਤੀ ਵੱਡੀ ਮਜਬੂਰੀ ਹੁੰਦੀ ਹੈ। ਸੋ ਬਚਪਨ ਹੀ ਇੱਕ ਐਸਾ ਸਮਾਂ ਜਿਹਦੇ ਵਿੱਚ ਅਸੀਂ ਖੁੱਲ੍ਹ ਕੇ ਮੌਜ ਮਸਤੀ ਕਰਦੇ ਹਾਂ, ਖੇਡਦੇ ਹਾਂ, ਹੱਸਦੇ ਹਾਂ। ਪਰ ਅੱਜ ਦੀ ਇਸ ਰਚਨਾ ਵਿੱਚ ਓਮੀ ਜਿੱਤਵਾਲ ਸਾਡੇ ਲੇਖਕ ਜੋ ਬਚਪਨ ਦੀ ਗੱਲ ਕਰ ਰਹੇ ਨੇ, ਉਹ ਅੱਜ ਦੇ ਬਚਪਨ ਦੀ ਗੱਲ ਨਹੀਂ ਕਰ ਰਹੇ, ਉਹ ਸਾਡੇ ਭੁੱਲੇ ਵਿਸਰੇ ਹੋਏ ਬਚਪਨ ਦੀ ਗੱਲ ਕਰ ਰਹੇ ਨੇ ਜੋ ਅੱਜ ਤੋਂ ਕਈ ਸਾਲ ਪਹਿਲਾਂ ਅਸੀਂ ਲੰਘਾਇਆ ਗੁਜ਼ਾਰਿਆ ਤੇ ਉਸ ਬਚਪਨ ਵਿੱਚ ਜਿਹੜੀਆਂ ਖੇਡਾਂ ਸੀ ਉਹਨਾਂ ਦੇ ਵਿੱਚ ਕੀ ਇੰਟਰਸਟ ਹੁੰਦਾ ਸੀ, ਕੀ ਯੋਗਦਾਨ ਹੁੰਦਾ ਸੀ, ਉਹਦੇ ਬਾਰੇ ਗੱਲ ਕੀਤੀ ਜਾ ਰਹੀ ਹੈ। ਆਓ ਆਪਾਂ ਦੇਖਦੇ ਹਾਂ ਗੀਤਕਾਰ ਓਮੀ ਜਿੱਤਵਾਲ ਸਾਡੇ ਲਈ ਕੀ ਲਿਖਦੇ ਨੇ। ਕਹਿੰਦੇ, ਸਾਈਕਲਾਂ ਦੇ ਟਾਇਰ ਭਜਾਉਣੇ, ਗੋਤੇ ਫਿਰ ਸੂਏ ਚ ਲਾਉਣੇ। ਸਾਈਕਲਾਂ ਦੇ ਟਾਇਰ ਭਜਾਉਣੇ, ਗੋਤੇ ਫਿਰ ਸੂਏ ਚ ਲਾਉਣੇ, ਬੋਹੜਾਂ ਥੱਲੇ ਡੰਡੇ ਡੁੱਕਣੇ, ਮਾਪਿਆਂ ਤੋਂ ਅਸਾਂ ਕਦੇ ਨਾ ਰੁਕਣੇ। ਚਾਹੇ ਭਾਵੇਂ ਹੋਣ ਬਰਸਾਤਾਂ, ਵਾਹ ਬਚਪਨਾ ਤੇਰੀਆਂ ਕਿਆ ਬਾਤਾਂ। ਮਗਦਾ ਸੀ ਬੜਾ ਰੋਜ਼ ਗੁੱਲੀ ਡੰਡਾ, ਲੱਗਦਾ ਸੀ ਸਭ ਰੰਗ ਬਿਰੰਗਾ। ਵਿਹਲੇ ਸਮੇਂ ਵਿੱਚ ਚੱਲੇ ਚੋਰ ਸਿਪਾਹੀ, ਗਲੀਆਂ ਵਿੱਚ ਬੜੀ ਖੱਪ ਸੀ ਪਾਈ। ਲੁਕਣ ਮੀਟੀ ਖੇਡੇ ਵਿੱਚ ਗੂੜ੍ਹੀਆਂ ਰਾਤਾਂ, ਵਾਹ ਬਚਪਨਾ ਤੇਰੀਆਂ ਕਿਆ ਬਾਤਾਂ। ਅੱਗੇ ਲਿਖਦੇ ਨੇ, ਬਾਂਦਰ ਕਿੱਲਾ ਕੁੱਤੀ ਪਾਉਣੇ, ਕਾਂ ਘੋੜੀ ਫੜਨ ਫੜਾਈ। ਬਾਂਦਰ ਕਿੱਲਾ ਕੁੱਤੀ ਪਾਉਣੇ, ਕਾਂ ਘੋੜੀ ਫੜਨ ਫੜਾਈ। ਭੰਡਾ ਭੰਡਾਰੀਆ ਖਿੱਦੋ ਖੂੰਡੀ, ਕਿੱਕਲੀ ਦੂਕੜੇ ਦਾਈ। ਊਚ ਨੀਚ ਊਠਕ ਬੈਠਕ, ਲੀਡਰ ਲੱਭਣ ਦਾ ਝਾਕਾ, ਵਾਹ ਬਚਪਨਾ ਤੇਰੀਆਂ ਕਿਆ ਬਾਤਾਂ। ਸੋ ਅਗਲੇ ਪੈਰੇ ਵਿੱਚ ਲਿਖਿਆ, ਕਹਿੰਦੇ ਕੁੜੀਆਂ ਵਿੱਚ ਖੇਡੇ ਖੱਡਾ ਡੀਟੀ, ਖੇਡਣ ਲਈ ਝੱਟ ਵੱਜਦੀ ਸੀ ਸੀਟੀ। ਖੇਡੇ ਬਣ ਬਣ ਅੰਨ੍ਹਾ ਝੋਟਾ, ਨਾ ਕੋਈ ਹੁੰਦਾ ਸੀ ਓਮੀ ਵੱਡਾ ਛੋਟਾ। ਰਾਤੀਂ ਫਿਰ ਸੁਣਦੇ ਬੇਬੇ ਦੀਆਂ ਬਾਤਾਂ, ਵਾਹ ਬਚਪਨਾ ਤੇਰੀਆਂ ਕਿਆ ਬਾਤਾਂ, ਵਾਹ ਬਚਪਨਾ ਤੇਰੀਆਂ ਕਿਆ ਬਾਤਾਂ। ਸੋ ਦੋਸਤੋ, ਵਾਕਈ ਉਸ ਵੇਲੇ ਦਾ ਬਚਪਨ ਲਾਜਵਾਬ ਹੁੰਦਾ ਸੀ, ਕਿਉਂਕਿ ਇਕੱਠੇ ਸਾਰਿਆਂ ਨੇ ਖੇਡਣਾ, ਗਲੀਆਂ ਦੇ ਵਿੱਚ ਖੇਡਣਾ। ਤੇ ਖਾਸ ਗੱਲ ਇਹ ਹੈ ਕਿ ਅੱਜ ਦਾ ਬਚਪਨ ਜ਼ਿਆਦਾਤਰ ਮੋਬਾਈਲਾਂ ਤੇ ਗੁਜ਼ਰ ਰਿਹਾ ਹੈ ਤੇ ਉਸ ਵੇਲੇ ਦਾ ਬਚਪਨ ਜਿਹੜਾ ਉਹ ਸਰੀਰਕ ਕਸਰਤ ਤੇ ਗੁਜ਼ਰਦਾ ਸੀ। ਜਿਵੇਂ ਲਿਖਾਰੀ ਨੇ ਇਸ ਵਿੱਚ ਖੇਡਾਂ ਦੀ ਗੱਲ ਕੀਤੀ ਹੈ, ਚੋਰ ਸਿਪਾਹੀ, ਭੱਜ ਦੌੜ ਕਰਨੀ, ਲੁਕਣ ਮੀਟੀ। ਸੋ ਇੱਦਾਂ ਦੀਆਂ ਜਿਹੜੀਆਂ ਖੇਡਾਂ ਸੀ ਸਾਡੀਆਂ, ਉਹ ਸਾਡੇ ਸਰੀਰ ਨੂੰ ਵੀ ਚੰਗਾ ਬਣਾਉਂਦੀਆਂ ਸੀ। ਪਰ ਅੱਜ ਕੱਲ੍ਹ ਇਹ ਖੇਡਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ ਤੇ ਅੱਜ ਦਾ ਬਚਪਨ ਜਿਹੜਾ ਉਹ ਮੋਬਾਈਲ ਨਾਲ ਜੁੜ ਕੇ ਇੱਕ ਕਮਰੇ ਵਿੱਚ ਕੈਦ ਹੋ ਕੇ ਰਹਿ ਗਿਆ ਹੈ। ਤੁਸੀਂ ਵੀ ਸੋਚ ਕੇ ਵੇਖਿਓ ਕਿ ਆਪਣੇ ਉਸ ਟਾਈਮ ਦੇ ਬਚਪਨ ਵਿੱਚ ਕਿੰਨਾ ਸਕੂਨ ਸੀ ਤੇ ਅੱਜ ਦਾ ਬਚਪਨ ਉਸ ਵੇਲੇ ਦਾ ਮੁਕਾਬਲਾ ਨਹੀਂ ਕਰ ਸਕਦਾ। ਸੱਚਮੁੱਚ ਹੀ ਇਹ ਸ਼ਬਦ ਸਲਾਹਣਯੋਗ ਨੇ ਕਿ ਸਾਡੇ ਬਚਪਨ ਦੀਆਂ ਗੱਲਾਂ ਹੀ ਕੁਝ ਹੋਰ ਸੀ। ਤਾਂ ਹੀ ਲੇਖਕ ਨੇ ਲਿਖਿਆ ਕਿ ਵਾਹ ਬਚਪਨਾ ਤੇਰੀਆਂ ਕਿਆ ਬਾਤਾਂ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਦਿੰਦੇ ਰਹੋ। ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।